ਓ ਵਾਸੀ ਪੁਰੀ ਅਨੰਦਾਂ ਦਾ, ਹੱਕ ਸੱਚ ਤੇਰਾ ਦਾ ਰਾਹੀ ਏ। ਇੱਕ ਮਾਲਾ ਤੇਗ ਸੀ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਏ।
ਵਾਹ ਜੀ।
ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਵਿੰਦ ਸਿੰਘ ਦੇ, ਉਹ ਕਦੇ ਮੌ+ਤ ਤੋਂ ਡਰਦੇ ਨਹੀਂ।
ਉਹ ਕਦੇ ਮੌ+ਤ ਤੋਂ ਡਰਦੇ ਨਹੀਂ।
ਉਹ ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ।
ਵਾਹ, ਵਾਹ।
ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਨੀਹਾਂ ਨੇ।
ਵਾਹ।
ਓਏ ਜਿਨ੍ਹਾਂ ਮਾਣੇ ਸੱਥਰ ਯਾਰੜੇ ਦੇ, ਅੱਖ ਖੇੜਿਆਂ ਵੱਲ ਉਹ ਕਰਦੇ ਨਹੀਂ। ਜੋ ਪੁੱਤ ਨੇ ਗੁਰੂ ਉਹ ਕਦੇ
ਗੋਬਿੰਦ ਸਿੰਘ ਦੇ, ਮੌ+ਤ ਤੋਂ ਡਰਦੇ ਨਹੀਂ, ਉਹ ਕਦੇ ਮੌ+ਤ ਤੋਂ ਡਰਦੇ ਨਹੀਂ। ਬਰਾੜ ਸਾਹਿਬ, ਇੱਕ ਦਾ ਸ਼ੇਰ ਬਰਾੜ ਸਾਹਿਬ ਸੁਣਨਗੇ।
ਸ਼ਹੀਦੀ ਦਿਨ ਤੇ ਹੀ ਬਣਾਇਆ।
ਉਸ ਮਰਦ ਅਗੰਮੜੇ ਮਰਦ ਜਿਹਾ ਦੁਨੀਆ ਤੇ ਅੱਜ ਤੱਕ ਹੋਇਆ ਹੀ ਨਹੀਂ।
ਵਾਹ, ਵਾਹ, ਵਾਹ।
ਉਸ ਮਰਦ ਅਗੰਮੜੇ ਮਰਦ ਜਿਹਾ ਦੁਨੀਆ ਤੇ ਅੱਜ ਤੱਕ ਹੋਇਆ ਹੀ ਨਹੀਂ।
ਵਾਹ।
ਲੋਕੀਂ ਧੀ ਤੋਰ ਕੇ ਰੋਂਦੇ ਆ, ਉਹ ਪੁੱਤ ਤੋਰ ਕੇ ਰੋਇਆ ਹੀ ਨਹੀਂ।
ਵਾਹ।
ਵਾਹ ਜੀ, ਵਾਹ।
ਬੋਲੇ ਸੋ ਨਿਹਾਲ।
ਓ ਵਾਸੀ ਪੁਰੀ ਅਨੰਦਾਂ ਦਾ, ਹੱਕ ਸੱਚ ਤੇਰਾ ਦਾ ਰਾਹੀ ਏ। ਇੱਕ ਮਾਲਾ ਤੇਗ ਸੀ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਏ।
ਵਾਹ ਜੀ।
ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਵਿੰਦ ਸਿੰਘ ਦੇ, ਉਹ ਕਦੇ ਮੌ+ਤ ਤੋਂ ਡਰਦੇ ਨਹੀਂ।
ਵਾਹ। ਉਹ ਕਦੇ ਮੌ+ਤ ਤੋਂ ਡਰਦੇ ਨਹੀਂ।
ਉਹ ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ।
ਵਾਹ, ਵਾਹ।
ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਨੀਹਾਂ ਨੇ।
ਵਾਹ।
ਓਏ ਜਿਨ੍ਹਾਂ ਮਾਣੇ ਸੱਥਰ ਯਾਰੜੇ ਦੇ, ਅੱਖ ਖੇੜਿਆਂ ਵੱਲ ਉਹ ਕਰਦੇ ਨਹੀਂ। ਜੋ ਪੁੱਤ ਨੇ ਗੁਰੂ ਉਹ ਕਦੇ
ਗੋਬਿੰਦ ਸਿੰਘ ਦੇ, ਮੌ+ਤ ਤੋਂ ਡਰਦੇ ਨਹੀਂ, ਉਹ ਕਦੇ ਮੌ+ਤ ਤੋਂ ਡਰਦੇ ਨਹੀਂ। ਬਰਾੜ ਸਾਹਿਬ, ਇੱਕ ਦਾ ਸ਼ੇਰ ਬਰਾੜ ਸਾਹਿਬ ਸੁਣਨਗੇ।
ਸ਼ਹੀਦੀ ਦਿਨ ਤੇ ਹੀ ਬਣਾਇਆ।
ਉਸ ਮਰਦ ਅਗੰਮੜੇ ਮਰਦ ਜਿਹਾ ਦੁਨੀਆ ਤੇ ਅੱਜ ਤੱਕ ਹੋਇਆ ਹੀ ਨਹੀਂ।
ਵਾਹ, ਵਾਹ, ਵਾਹ।
ਉਸ ਮਰਦ ਅਗੰਮੜੇ ਮਰਦ ਜਿਹਾ ਦੁਨੀਆ ਤੇ ਅੱਜ ਤੱਕ ਹੋਇਆ ਹੀ ਨਹੀਂ।
ਵਾਹ।
ਲੋਕੀਂ ਧੀ ਤੋਰ ਕੇ ਰੋਂਦੇ ਆ, ਉਹ ਪੁੱਤ ਤੋਰ ਕੇ ਰੋਇਆ ਹੀ ਨਹੀਂ।
ਵਾਹ।
ਵਾਹ ਜੀ, ਵਾਹ ਜੀ।
ਬੋਲੇ ਸੋ ਨਿਹਾਲ।